GURUHARSAHAI ਦੇ ਇੱਕ ਨੌਜਵਾਨ ਦੀ ਹਾਲ ਹੀ ਵਿੱਚ CBSE board ਦੇ ਵਿੱਚ ਆਏ ਰਿਜ਼ਲਟ ਦੇ ਵਿੱਚੋਂ 98.6 ਜਿਹੜੇ ਨੰਬਰ ਆਏ ਹੈਗੇ ਆ, GURUHARSAHAI ਦਾ ਨਾਮ ਰੋਸ਼ਨ ਕੀਤਾ ਹੈ ਯੁਵਰਾਜ ਨੇ। ਯੁਵਰਾਜ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕਾ। ਯੁਵਰਾਜ, ਸਭ ਤੋਂ ਪਹਿਲਾਂ ਤੇਰਾ ਸਵਾਗਤ ਹੈ GURUHARSAHAI LIVE channel ਤੇ। ਯੁਵਰਾਜ, ਸਭ ਤੋਂ ਪਹਿਲਾਂ ਤੈਨੂੰ ਮੁਬਾਰਕਾਂ। ਕਿੰਨੇ ਨੰਬਰ ਲਏ ਤੇ ਹਾਈਐਸਟ ਨੰਬਰ ਕਿੰਨੇ ਚੋਂ ਰਹੇ?
ਹੈਲੋ।
ਹਾਂ ਯੁਵਰਾਜ ਜੀ।
ਹਾਂਜੀ।
GURUHARSAHAI LIVE ਤੋਂ ਸਤਪਾਲ ਬੋਲ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ। ਕਿੰਨੇ ਪਰਸੈਂਟ ਤੁਹਾਡੇ ਨੰਬਰ ਆਏ ਆ CBSE board ਵਿੱਚ, ਤੁਸੀਂ GURUHARSAHAI ਦਾ ਨਾਮ ਰੋਸ਼ਨ ਕੀਤਾ?
ਹਾਂਜੀ, ਸਭ ਤੋਂ ਪਹਿਲਾਂ thank you. ਤੇ ਮੇਰੇ ਆਏ ਜੀ 98.6% ਮਾਰਕਸ ਆਏ ਤੇ ਸਭ ਤੋਂ ਜ਼ਿਆਦਾ ਮੇਰੇ ਮਾਰਕਸ ਆਏ ਹੈ ਸਾਇੰਸ ਵਿੱਚੋਂ 100 ਔਨ 100।
ਸਾਇੰਸ 'ਚ 100 ਚ 100?
ਹਾਂਜੀ।
ਯੁਵਰਾਜ ਜੀ, ਸਟੱਡੀ ਤੁਹਾਡੀ ਕਿੱਥੋਂ ਦੀ ਸੀ? CBSE board ਕਿੱਥੇ ਪੜ੍ਹ ਰਹੇ ਸੀ?
ਜੀ, ਮੈਂ ਫਿਰੋਜ਼ਪੁਰ ਦਾਸਨ ਬਰਾਊਨ ਤੋਂ ਪੜ੍ਹ ਰਿਹਾ ਸੀ।
ਯੁਵਰਾਜ, ਕਿਹਨੂੰ ਸਿਹਰਾ ਦਿੰਦੇ ਹੋ ਤੁਹਾਡੇ ਇਹ ਵੱਡੀ ਕਾਮਯਾਬੀ ਦੇ ਵਿੱਚ?
ਇਸ ਵਿੱਚ ਸਭ ਤੋਂ ਪਹਿਲਾਂ ਮੈਂ ਆਪਣੀ ਪੂਰੀ ਫੈਮਿਲੀ ਅਤੇ ਉਸ ਤੋਂ ਬਾਅਦ ਮੈਂ ਆਪਣੇ ਟੀਚਰਸ ਦਾ ਪੂਰਾ thank you ਕਹਿਣਾ ਚਾਹੁੰਦਾ।
ਅੱਛਾ, ਟੀਚਰਾਂ ਦਾ ਵੀ ਧੰਨਵਾਦ ਹੈ। ਕੀ ਟਾਰਗੇਟ ਹੈਗਾ ਅੱਗੇ ਤੇਰਾ ਪੜ੍ਹਾਈ ਦੇ ਵਿੱਚ?
ਮੈਂ ਕੋਈ ਚੰਗੀ IIT ਜਾਂ NIT ਤੋਂ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਪਰਸਿਊ ਕਰਨਾ ਚਾਹੁੰਦਾ।
ਯੁਵਰਾਜ, ਜਿੱਦਾਂ ਤੇਰੇ 100 ਚ 100 ਨੰਬਰ ਆਏ ਹੈਗੇ ਆ,
ਹਾਂਜੀ।
ਤੇ ਸਾਇੰਸ 'ਚ 100 ਤੋਂ 100 ਲੈਣਾ ਵੱਡੀ ਗੱਲ ਹੈ। ਮੈਥ 'ਚ ਤਾਂ ਸੁਣਿਆ ਪਰ। ਹਾਂਜੀ।
ਹਾਂਜੀ, ਮੈਥ 'ਚ 98 ਸੀਗੇ ਮੈਂ।
ਮੈਥ 'ਚ 98 ਆਏ ਆ।
ਹਾਂਜੀ।
ਯੁਵਰਾਜ, ਕੀ ਕਹਿਣਾ ਚਾਹੁੰਦਾ GURUHARSAHAI ਦੇ ਹੋਰ ਬੱਚਿਆਂ ਨੂੰ ਜਿਹੜੇ ਪੜ੍ਹਾਈ ਕਰ ਰਹੇ ਆ ਵੀ ਵਧੀਆ ਮਨ ਨਾਲ ਪੜ੍ਹਾਈ ਕਰੋ ਤੇ ਵੱਡੇ ਜਿਹੜੇ ਹੈਗੀਆਂ ਪ੍ਰੀਖਿਆਵਾਂ ਅੱਗੇ ਵੀ ਆਉਣ ਵਾਲੀਆਂ ਜਾਂ 10ਵੀਂ ਦੇ ਪ੍ਰੀਖਿਆ ਵਾਲੇ ਜਾਂ ਛੋਟੇ ਬੱਚੇ ਹੈਗੇ ਆ ਵੀ ਤੁਸੀਂ ਵੀ ਫਸਟ ਆ ਸਕਦੇ ਹੋ?
ਹਾਂਜੀ, ਜੋ ਮਤਲਬ 10ਵੀਂ ਤੱਕ ਦੀ ਪੜ੍ਹਾਈ ਹੈ ਉਹ ਕਾਫੀ ਠੀਕ ਹੈ। ਮਤਲਬ ਜੇ ਕੋਈ ਬੱਚਾ ਪਰ ਦਿਨ 1 ਜਾਂ 2 ਘੰਟੇ ਵੀ ਪੜ੍ਹੇ ਤਾਂ ਉਹ ਚੰਗਾ ਵਧੀਆ ਨੰਬਰ ਲਿਆ ਸਕਦਾ। ਮਤਲਬ ਜਿਵੇਂ ਮੈਂ ਸਟਾਰਟਿੰਗ ਸਿਰਫ 1 ਜਾਂ 2 ਘੰਟੇ ਪੜ੍ਹਦਾ ਸੀਗਾ ਤੇ ਆਖਰੀ ਦੇ 4 ਕੁ ਮਹੀਨੇ ਤੱਕ ਜਿਵੇਂ ਜਿਵੇਂ ਐਗਜ਼ਾਮ ਨੇੜੇ ਆਉਂਦਾ ਗਿਆ, ਉਵੇਂ ਮੈਂ ਪੜ੍ਹਾਈ ਅੱਗੇ ਵਧਾਈ, ਜਿਵੇਂ 4 ਜਾਂ 5 ਜਾਂ 6 ਘੰਟੇ। ਤੇ ਇਹ ਬਹੁਤ ਮਤਲਬ ਇਸ ਨਾਲ ਹੀ ਸਫਲਤਾ ਪ੍ਰਾਪਤ ਹੋਈ। ਪਰ ਜਿਵੇਂ ਹੁਣ 11ਵੀਂ ਜਾਂ 12ਵੀਂ ਜਾਂ ਅੱਗੇ ਦੀ ਪੜ੍ਹਾਈ ਹੈ, ਇਹਦੇ 'ਚ ਪਰ ਹਰ ਇੱਕ ਦਿਨ 5 ਜਾਂ 6 ਘੰਟੇ ਦੀ ਪੜ੍ਹਾਈ ਜ਼ਰੂਰੀ ਹੈ।
ਜੀ।
ਤਾਂ ਇਸ ਲਈ ਬਸ 10ਵੀਂ ਤੱਕ ਆਪਣਾ ਚੰਗਾ ਖੁਸ਼ ਰਹੋ ਅਤੇ ਮਿਹਨਤ ਕਰੋ।
ਧੰਨਵਾਦ ਯੁਵਰਾਜ ਟਾਈਮ ਦੇਣ ਲਈ GURUHARSAHAI LIVE। ਇਹ ਸਨ ਯੁਵਰਾਜ, ਜਿਨ੍ਹਾਂ ਨੇ ਹਾਲ ਹੀ ਵਿੱਚ ਆਏ ਰਿਜ਼ਲਟ ਦੇ ਵਿੱਚ GURUHARSAHAI ਦਾ ਝੰਡਾ ਬੁਲੰਦ ਕੀਤਾ ਹੈ। ਉਮੇਸ਼ ਕੁਮਾਰ ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਛਾਂਗੇ ਦੀ ਗੱਲ ਕਰਦਾ, ਛਾਂਗੇ ਦੇ ਪ੍ਰਿੰਸੀਪਲ ਨੇ ਉਮੇਸ਼ ਹੋਰੀ, ਉਮੇਸ਼ ਹੋਰਾਂ ਦਾ ਬੇਟਾ ਮੱਲਾਂ ਮਾਰੀਆਂ ਹੈਗੀਆਂ। ਬਹੁਤ ਸਾਰੇ ਲੋਕ ਇਹ ਵੀ ਪੁੱਛ ਰਹੇ ਸੀ, ਇਹਦੇ ਫਾਦਰ ਸਾਹਿਬ ਪ੍ਰਾਈਵੇਟ ਪ੍ਰਿੰਸੀਪਲ ਜਾਂ ਸਰਕਾਰੀ? ਸਰਕਾਰੀ ਪ੍ਰਿੰਸੀਪਲ, ਪਿੰਡ ਛਾਂਗਾ ਰਾਏ ਉਤਾੜ ਸਕੂਲ ਦੇ ਪ੍ਰਿੰਸੀਪਲ ਨੇ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਉਮੇਸ਼ ਕੁਮਾਰ। ਉਮੇਸ਼ ਕੁਮਾਰ ਹੋਰੀ ਗੁਰੂ ਹਰਸਹਾਏ ਦੇ ਵਾਸੀ ਨੇ, ਰੇਲਵੇ ਬਸਤੀ ਦੇ ਵਾਸੀ ਨੇ ਤੇ ਉਮੇਸ਼ ਕੁਮਾਰ ਹੋਰਾਂ ਦਾ ਬੇਟਾ ਯੁਵਰਾਜ ਨੇ ਝੰਡੇ ਗੱਡੇ ਆ। ਦਿਓ ਮੁੰਡੇ ਨੂੰ ਵਧਾਈਆਂ ਤੇ ਦੇਖਦੇ ਰਹੋ GURUHARSAHAI LIVE।